ਉਹ ਵੀ ਆਲੂਆਂ ਦੀ ਬਿਜਾਈ ਹੋ ਗਈ ਸ਼ੁਰੂ। ਲੋ ਬਾਈ, ਆਲੂਆਂ ਦੀ ਤਿਆਰੀ, ਅੱਜ ਮਸ਼ੀਨ ਆ ਜਾਣੀ ਬਾਈ। ਸੁਬਾਹ ਸੁਬਾਹ ਦਾ ਟਾਈਮ, ਖੇਤਾਂ ਨੂੰ ਜਾ ਰਹੇ ਬਾਈ। ਇੱਕ ਗੇਲਾ ਅਖੀਰ ਵਾਰੀ ਰੋਟਾਵੇਟਰ ਨਾਲ ਵਾਹੁਣਾ, ਬਾਕੀ ਦੇਖਦੇ ਆ। ਰੋਟਾਵੇਟਰ ਪਾਇਆ ਵਾ ਆਪਣਾ। ਟਾਈਮ ਬਾਈ ਸੱਤ ਵੱਜ ਚੁੱਕੇ ਆ ਸੁਬਾਹ ਦੇ। ਥੋੜੀ ਜਿਹੀ ਧੁੱਪ ਜੀ ਵੀ ਆ ਗਈ, ਮੈਂ ਕਿਹਾ ਚਲੋ ਫਰਕ ਪਈ ਜਾਂਦਾ ਵਾਹ ਵਾਹੀਏ ਦਾ। ਤੇ ਬਾਕੀ ਉਡੀਕਦੇ ਚਲੋ, ਹੁਣ ਪਹਿਲਾਂ ਆਪਣੀ ਵਾਹ ਵਾਹੀ ਕਰਨੀ ਹੈ, ਫਿਰ ਮਸ਼ੀਨ ਆਊਗੀ। ਬਾਕੀ ਬਾਈ ਹੁਣ ਧੁੰਦ ਮੌਸਮ ਜਿਹਾ ਜਿਹੜਾ ਉਸ ਪੈਣ ਲੱਗ ਗਈ ਸੁਬਾਹ ਸੁਬਾਹ। ਆ ਜਾ ਵੀ ਆ ਜਾ ਮਿੱਤਰ, ਆ ਜਾ। ਹੂੰ ਲਓ ਬਾਈ, ਆਪਣੇ ਖੇਤ ਆਪਾਂ ਨੇ ਬਸ ਵਾਧੂ ਵਾਹੀ ਕਰਤੀ ਤੀ ਬਾਈ, ਹੁਣ ਰੋਟਾਵੇਟਰ ਚੱਲਣਾ। ਲੋ ਚੱਲੀ ਜਾਂਦਾ ਕੰਮ ਵੀ। ਲੋ ਬਾਈ, ਚੱਲਦਾ ਕੰਮ। ਘੇਰਿਆ ਰੱਖਿਆ ਵਾ ਤਾਂ ਬਾਈ ਆਪਾਂ ਨੇ ਬਾਈ ਨੂੰ ਪੂਰਾ। ਖੇਤ ਦੀ ਗੱਲ ਬਣੀ ਜਾਂਦੀ ਆ ਬਾਈ ਐਨ। ਘੇਰੇ ਵਾਲਾ ਸਿਸਟਮ ਠੀਕ ਆ ਇਹ ਬਾਈ ਨੂੰ। ਹੁਣ ਆਰਾਮ ਨਾਲ ਬਸ ਥੋੜਾ ਜਿਹਾ ਏਰੀਆ ਰਹਿ ਗਿਆ, ਬਾਕੀ ਚੱਲੀ ਜਾਂਦਾ ਬਾਈ ਕੰਮ। ਧੁੱਪ ਵੀ ਨਿਕਲ ਆਈ, ਖੇਤ ਆ ਜਿਹੜਾ ਨਾਲ ਦੀ ਨਾਲ ਵਧੀਆ ਬਣੀ ਜਾਂਦਾ ਹੈ। ਲੋ ਬਾਈ, ਬੰਦਾ ਪਹੁੰਚ ਗਿਆ ਸਾਡਾ ਰੋਟਾਵੇਟਰ ਖੋਲਣ। ਹਾਂ ਰੋਟਾਵੇਟਰ ਖੋਲਣ ਪਹੁੰਚ ਗਿਆ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ
ਆ ਰੋਟਾਵੇਟਰ ਖੋਲਦੇ ਆ, ਅੱਗੇ ਪਿੱਛੇ ਕਰ ਲਿਓ।
ਲੋ ਭਾਈ, ਉਹ ਕੰਮ ਰਾਹ 'ਚ ਛੱਡਿਆ ਬਾਈ ਉਹ ਖੇਤ ਦਾ। ਬਸ ਰਾਜੂ ਨਾਲੇ ਚੱਲ ਟਰਾਲੀ ਪਾ ਲਿਆਈਏ।
ਉੱਥੇ ਹੈਗਾ ਹੀ ਤਾਂ ਬੰਦਾ ਹੈਗਾ।
ਹੈਗਾ ਉਹ ਲਾਲਟਨ ਹੈਗਾ, ਬਸ ਠੀਕ ਆ,
ਹਾਂ ਹਾਂ, ਉਹਨੂੰ ਵੀ ਨਾਲੇ ਲੈ ਆਇਓ।
ਠੀਕ ਆ।
ਕੱਢਦੇ ਸ਼ਾਫਟ। ਲੋ ਬਾਈ, ਬਾਈ ਨੇ ਵੀ ਮਾੜੀ ਮੋਟੀ ਜਿਹੜੀ ਗਰੀਸ ਦੇਣੀ ਹੈ, ਕੰਮ ਲੱਗਿਆ ਵਾ ਆਪਣੇ ਬਾਪਾ ਨੇ ਵੀ ਬੀਜ ਨਾਲ ਦੀ ਨਾਲ।
ਚਲੋ ਜੀ।
ਰਾਜੂ ਪੈਨ ਵੀ ਪਾ ਦੇ, ਲਾਲ ਟਨ ਤੇ ਨਹੀਂ ਪੈਣੀ, ਹੁੱਕ ਵਾਲੀਆਂ ਪਿੰਨਾਂ ਕੱਢ ਕੇ ਪਾ ਦੇ।
ਲਾਲ ਪੈਨ ਤੇ ਤਾਂ ਪੈਣਾ ਹੀ ਨਹੀਂ ਕੁਛ ਵੀ, ਮੇਰੇ ਤੇ ਹੀ ਪੈਣਾ ਸਾਰੇ ਕੁਛ।
ਆਹੋ ਚੱਲ ਲੋ ਭਾਈ, ਫੁੱਲ ਬੜਾ ਫੁੱਲ ਤਿਆਰੀ ਹੁਣ। ਚੱਲ ਕਹੀਂ ਮੜਾ ਟਰੈਕਟਰ ਲਾ ਕਰ ਦੂਗਾ ਬਾਈ। ਨਹੀਂ ਆਪਣਾ ਇੱਧਰ ਨੂੰ ਕੱਢਣਾ। ਚਲੋ ਲੋ ਬਾਈ, ਚੱਲ ਪਿਆ ਕੰਮ। ਬੀਜ ਆਪਾਂ ਨੇ ਆਪਣਾ ਲੱਦ ਲਿਆਂਦਾ। ਲੋ ਬਾਈ, ਚੱਲਦਾ ਕੰਮ, ਸੁਹਾਗਾ ਮਾਰਨਾ ਪਿਆ ਵਿੱਚੇ ਵਿੱਚ ਡਲੇ ਜੇ ਤੇ ਮੜੇ ਮੜੇ ਬਾਈ ਮੱਥਾ ਟੇਕ ਕੇ ਕੰਮ ਸ਼ੁਰੂ ਹੋਇਆ। ਦੇਖੋ ਟਰੈਕਟਰ ਪਰ ਲਟਕਦਾ ਬਾਈ ਬਦਾਨਾ। ਚਲੋ ਬਾਈ, ਮੱਥਾ ਟੇਕ ਕੇ ਕੰਮ ਸ਼ੁਰੂ ਹੋਇਆ। ਮਸ਼ੀਨ ਵਾਲੇ ਨੇ ਵਿਚਾਰੇ ਨੇ ਮੱਥਾ ਟੇਕ ਕੇ ਕੰਮ ਸ਼ੁਰੂ ਕਰਿਆ। ਬਾਕੀ ਬਾਈ ਸਾਹਮਣੇ ਚੱਲ ਰਹੀ ਹੈ, ਉੱਧਰ ਦਿਖਾ ਦਿੰਦੇ ਤੁਹਾਨੂੰ। ਹਲੋ ਕੰਮ ਲਗਾਤਾਰ ਚੱਲ ਰਿਹਾ। ਲਾਲਟਨ ਆ ਜੜਾਂ ਜੀਆਂ ਪਈਆਂ ਜਿਹੜੀਆਂ ਚੁੱਕਦੇ ਮੜੀਆਂ ਜੀਆਂ ਤਾਂ ਕਰਦੀਆਂ ਜਿੱਕਣਾ ਖੇਤ ਚਾ ਦੇ ਖਾ ਪਈ ਜੜ ਕਰੀ ਮੜਾ ਜਿਹਾ ਆਲੂ ਵਿੱਚੇ ਵਿੱਚ ਚੁੱਕਦੇ ਮੜੀ ਜੇ ਤੰਗ ਕਰਦੀਆਂ ਇਹ, ਠੀਕ ਹੈ? ਤਾਂ ਕਰਕੇ ਤੈਨੂੰ ਹਾਕ ਮਾਰੀ ਹੈ ਮੈਂ, ਆ ਜੀ ਪਿੱਛੇ ਚੱਲ ਆ ਦੇ। ਹਾਂ ਜੜਾਂ ਜੀਆਂ ਆਹ ਪਈ ਹੈ ਜਿੱਕਣਾ। ਹਾਂ ਲੋ ਭਾਈ, ਮਸ਼ੀਨ ਵੀ ਚੱਲ ਰਹੀ ਹੈ ਬਾਈ ਉੱਧਰ। ਇਹਨੂੰ ਹੁਣ ਦੁਬਾਰ ਤੇ ਇੱਕ ਗੱਲਾਂ ਹਲਾਂ ਨਾਲ ਪਾ ਦਾਂਗੇ ਖੇਤ ਨੂੰ। ਹੈ ਤਾਂ ਪੋਲਾ ਬਥੇਰਾ। ਚਲੋ ਫਿਰ ਰੋਟਾਵੇਟਰ ਖੜਾ ਹੀ ਆਪਣਾ ਖੇਤ 'ਚ, ਤੁਸੀਂ ਦੇਖਦੇ ਹੋ, ਠੀਕ ਨੀ? ਨਾਲ ਦੀ ਨਾਲ ਚੱਲੀ ਜਾਊਗਾ ਕੰਮ। ਬੀਜ ਹੈ ਬਾਈ ਜਿਹੜਾ ਟਰਾਲਾ ਲਿਆ ਕੇ ਖੜਾਤਾ ਤਾ ਵੀ ਰਾਜੂ ਨਾਲ ਆ ਮਸ਼ੀਨ ਦੇ ਉੱਧਰ, ਆਪਣਾ ਕੰਮ ਬਾਈ ਇੱਧਰ ਚੱਲੀ ਜਾਂਦਾ। ਆਹ ਲਓ ਇੱਕ ਬੀਜ ਵੀ ਜਿਹੜਾ ਆ ਰਿਹਾ ਬਾਈ ਟਰੈਕਟਰ ਵਾਲਾ।
ਬਾਕੀ ਬਾਈ ਖੇਤ ਬਣਿਆ ਵਾ ਤਾਂ ਵਧੀਆ। ਸੋ ਅਲੱਗ-ਅਲੱਗ ਤਸਵੀਰ ਜੀ ਹਰੇਕ ਖੇਤ ਦੀ। ਆ ਥੋੜਾ ਨੀਵਾਂ ਆ ਗਿਆ, ਇਹਦੇ ਵਿੱਚ ਰੇਤਾ ਮਿਕਸ ਜਾਏ ਇੱਕ ਨਾ, ਇਹ ਸਾਰੇ ਕੰਮ ਚੱਲੀ ਜਾਂਦੇ ਆ ਬਾਈ, ਠੀਕ ਨੀ ਵੀ। ਚਲੋ ਮਹਾ ਸੁਹਾਗਾ ਜਿਹਾ ਮਾਰ ਕੇ ਜਿੰਨੇ ਨੂੰ ਇੱਧਰ ਰਹਿੰਦਾ ਖਾ ਪੀ, ਉਹ ਹੁਣ ਫਾਲੇ ਪਾ ਲਿਆਉਣੇ। ਫਾਲੇ ਪਾ ਕੇ ਫਟਾ ਦੀ ਫਟ ਪਾ ਕੇ ਫਿਰ ਰੋਟਾਵੇਟਰ ਨਾਲ ਚਾਹੇ ਦੋ ਮੂਹਰੇ ਗੇੜੇ ਦੇ ਹੋ ਜਾਵੇ, ਫਿਰ ਵੀ ਜਿਹੜਾ ਕੰਮ ਹੈ ਵੀ ਆਪਣਾ ਮੂਹਰੇ ਰਹਿਣਾ। ਬਾਕੀ ਬਾਈ ਟਰੈਕਟਰ ਨਾਲ ਬਾਈ ਲਾਉਂਦਾ ਐਨ ਪੂਰੇ ਆਰਾਮ ਨਾਲ। ਆ ਲਓ, ਆਹ ਦੇਖੋ ਬਾਈ ਮੱਥਾ ਟੇਕਿਆ ਵਾ। ਸਭ ਤੋਂ ਪਹਿਲਾਂ ਕਹਿੰਦੇ ਟਰੈਕਟਰ ਨੂੰ ਦਿਖਾਇਆ ਮਿੱਠਾ। ਹਾਂ ਠੀਕ ਆ ਰਾਜੂ,
ਠੀਕ ਆ ਜੀ, ਠੀਕ ਆ, ਵਧੀਆ ਜੀ, ਕੰਮ ਚੱਲ ਰਿਹਾ।
ਠੀਕ ਆ। ਮੇਰਾ ਵੀ ਇੱਧਰ ਚੱਲਦਾ ਕੰਮ ਪੂਰਾ ਜੋਰਾਂ ਤੇ।
ਹਾਂਜੀ ਹਾਂਜੀ
ਅੱਛਾ ਬੀਜ ਪਾਉਣਾ ਹੁਣ, ਮਾਰ ਲਾ ਲਾਲਟਨ ਨੂੰ ਹੱਕ।
ਹਾਂਜੀ ਹਾਂਜੀ ਜੀ ਤਾਂ ਉਹ ਆ ਜਾ,
ਆ ਗਿਆ ਆ ਗਿਆ ਆ ਗਿਆ। ਲੋ ਬਾਈ ਇੱਕ ਨੇ ਹਰੇਕ ਦੂਏ ਗੇੜੇ ਬਾਅਦ ਬੀਜ ਪਾਈ ਜਾਂਦੇ ਆ, ਬੀਜ ਪਾਉਂਦੇ ਥੋੜਾ।
ਆ ਜਾ ਛੇਤੀ ਕੇ
ਚੜ ਜਾ ਚੜ ਜਾ,
ਫਟਾਫਟ ਪਾਈਏ, बीज छाटने आ जाओ।
ਹਾਂ
थोड़ा थोड़ा जल्दी।
ਚੱਲ ਆ ਜਾ। ਲੋ ਭਾਈ ਬੀਜ ਦਿਖਾ ਦਈਏ ਤੁਹਾਨੂੰ ਆਪਣਾ। ਆਹ ਸਾਈਜ਼ ਬਾਈ ਬੀਜ ਹੈ। ਚੱਲ ਕਰਤਾ ਕਰਦਾ ਹੀ ਕਰਦਾ।
ਇਹ ਹਰਮ ਤੇ ਕੇ ਉੜਦਾ ਇਹ ਬੋੜੀ
ਹਾਂ ਲੋ ਬਾਈ ਬੀਜ ਬਥੇਰਾ ਫੁੱਟਿਆ ਵਾ, ਲੈ ਠੀਕ ਨੀ।
ਕਿਆ ਕੰਮ ਦੀ ਚੀਜ਼ ਹੈ। ਐਸਾ ਚੀਜ਼ ਕਦੇ ਦੇਖਿਆ ਵੀ ਨਹੀਂ।
ਲੈ ਬੀਜ ਬਥੇਰਾ ਚੱਲਿਆ ਵਾ। ਧੁੱਪੇ ਬਹੁਤ ਹੋਈ ਵੀ ਆ ਪੂਰੀ ਐਨ,
ਹਾਂਜੀ ਹਾਂਜੀ ਨਹੀਂ
ਬੱਦਲ ਬੱਦਲਵਾਈ ਵੀ, ਹਵਾ ਆਈ ਜਾਂਦੀ ਆ ਵਿੱਚੇ ਵਿੱਚ। ਚਲੋ
ਹੁਣ ਤਾਂ ਧੁੱਪ ਦੇ ਲੋੜ ਆ।
ਆਓ ਚੱਕੀ ਚੱਲੋ ਫੱਟੇ। ਲੈ ਬਾਈ ਚਲੋ ਜੀ।
ਜਾ ਜਾ।
ਹਾਂ ਹੋ ਗਿਆ ਬਾਈ ਬੀਜ।
ਚਲੋ ਠੀਕ ਆ, ਵਧੀਆ ਚੱਲੀ ਜਾਂਦਾ ਲਾਲਟਨ ਕੰਮ ਹਨਾ।
ਚਲੀ ਜਾਂਦਾ ਜੀ, ਚਲੀ ਜਾਂਦਾ।
ਇਹਦੀ ਡਿਊਟੀ ਲਾਈ ਵੀ ਪਿੱਛੇ ਬਾਈ ਆ ਜਿਹੜਾ ਬੀਜ ਰਹਿ ਗਿਆ ਚੱਕਣ ਤੇ ਬਾਅਦ ਚੁੱਕਣਾ ਤੇ ਆਹ ਮਿੱਟੀ ਖਡਾਰਨੀ ਜਿਹੜੀ ਇਕੱਠੀ ਹੋ ਗਈ, ਕਹੀ ਚੱਕ ਲਾ ਉਹ।
ਹਾਂ, ਮਿੱਟੀ ਖਿਲਾਰਨੀ ਹੈ। ਕਹੀ ਕਿੱਧਰ ਗਿਆ ਭਾਈ?
ਠੀਕ ਆ, ਫਿਰ ਨਾਲ ਦੀ ਨਾਲ ਕੰਮ ਬਾਈ ਨਿਬੜੀ ਜਾਂਦਾ। ਬਾਅਦ ਦੇ ਵਿੱਚ ਫਿਰ ਜੇ ਉਰੇ ਵੀ ਸਾਈਡ ਪਰ ਗੇੜਾ ਦੇਣਾ ਪਿਆ ਮਾੜਾ ਮੋਟਾ ਰੋਟਾਵੇਟਰ ਦਾ ਤਾਂ ਦੇ ਦਾਂਗੇ। ਹਾਂ ਗੱਬੇ ਨੂੰ ਕਰੀ ਇੱਧਰ ਨੂੰ, ਉਹਨਾਂ ਥੋੜ੍ਹੀ ਜਿਹੀ ਉਹਨਾਂ ਨੂੰ। ਚਲੋ ਬਾਕੀ ਮੌਸਮ ਠੀਕ ਆ। ਲੋ ਭਾਈ ਕਹਿੰਦੇ ਕੰਮ ਤੇ ਬਾਅਦ ਦਮ ਵੀ ਜ਼ਰੂਰੀ ਹੈ। ਬਾਈ ਕਹਿੰਦਾ ਅੱਜ ਪਹਿਲਾ ਪਹਿਲਾ ਦਿਨ ਤਾਂ ਗਰਦਨ ਦੁਖਣ ਲੱਗ ਜਾਂਦੀ ਮਾੜੀ ਮਾੜੀ, ਫਰਕ ਤਾਂ ਪੈਂਦਾ ਹੀ ਹੈ ਨਾ ਬਾਈ। ਹੈਂ ਲੋ ਬਾਈ ਘੰਟਾ ਕਰ ਲਿਆ ਆਰਾਮ, ਉਹ ਤੋਂ ਬਾਅਦ ਦੁਬਾਰਾ ਕੰਮ ਲੱਗਿਆ ਸ਼ੁਰੂ ਹੁਣ। ਆਪਾਂ ਵੀ ਆਪਣੇ ਬਾਈ ਜਿਹੜੇ ਫਾਲੇ ਆ ਪਾ ਲਿਆਂਦੇ। ਰਾਜੂ ਲੈ ਲਿਆ ਹੁਣ ਤਾਂ ਦਮ,
ਚਲੋ ਜੀ ਚੱਲੀਏ,
ਮੈਂ ਵੀ ਲੱਗ ਜਾਵਾਂ ਆਪਣੇ ਕੰਮ।
ਲੱਗ ਲੱਗ ਜਿਓ।
ਤੂੰ ਤੂੰ ਨਾ ਫੋਨ ਛੱਡੀ।
ਸ਼ਾਂਤੀ ਨੂੰ ਨਿਕਲੀ ਹੋਇਆ।
ਫਿਰ ਤਾਂ ਬਾਈ ਰਾਜੂ ਕੰਨੀ ਵਧਾਈਆਂ, ਦੋ ਤੀਹ ਵਾਲਾ ਹੋ ਗਿਆ ਇਹ ਅੱਜ, ਪਾਰਟੀ ਕਰਨੀ ਪੈਣੀ ਹੈ।
ਪਾਰਟੀ ਕਰ ਦੂੰਗੇ, ਆ ਰਹੇ ਆ ਦਸ ਦਸਹਿਰਾ ਦੇ ਬਾਅਦ ਪਾਰਟੀ ਪਾਰਟੀ ਹੋ ਆ ਜੀ।
ਲੈ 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 ਦੇਖ ਲੈ, ਸਾਡੀ ਜੇ ਕੋਈ ਚੀਜ਼ ਹੁੰਦੀ ਫਿਰ ਕਹਿਣਾ ਤਾਂ ਤੁਰੰਤ ਪਾਰਟੀ ਕਰ।
ਹਾਂ,
ਲਓ ਜੀ,
ਹੈਂ ਆਪਣੀ ਦੁਸਹਿਰੇ ਬਾਅਦ,
ਆਪਣੇ ਆਪਣੇ ਦਸਹਿਰੇ ਬਾਅਦ ਆਬਾ ਤੁਰੰਤ
ਸਾਡੀ ਤੁਰੰਤ। ਇਹ ਕਿਆ ਗੱਲ ਹੈ ਬਈ?
ਲੋ ਜੀ, ਫਿਰ ਅੱਜ ਪਾਰਟੀ ਕਰ ਦਿੰਨੇ ਆ। ਚਲੋ ਮਠਿਆਈ ਦਾ ਲਿਆਉਂਦੇ ਆ ਡੱਬਾ।
ਅੱਛਾ ਨਹੀਂ ਕੋਈ ਨਹੀਂ, ਚਲ ਕੋਈ ਨਹੀਂ, ਹਾਸੇ ਮਜ਼ਾਕ ਨਾਲ ਬਾਈ ਚੱਲੀ ਜਾਂਦਾ ਕੰਮ।
तो भाई आलू उबाल लेंगे अपन।
ਆਪਾਂ ਵੀ ਆਪਣੀ ਬਹਾਈ ਕਰੀਏ ਸ਼ੁਰੂ। ਮੌਸਮ ਵੀ ਬਾਈ ਖੁੱਲਾ ਹੁਣ ਡੁੱਲਾ। ਹਲੋ ਫਾਲੇ ਪਾ ਲਿਆਂਦੇ ਤੇ ਲਓ ਚੱਲਣ ਲੱਗਿਆ ਕੰਮ ਉਹਦੇ ਸਾਹਮਣੇ। ਬਹੁਤ ਬਾਈ ਪਿਆਰ ਨਾਲ ਲਾਉਂਦਾ ਬਾਈ, ਹੌਲੀ ਹੌਲੀ। ਚਲੋ ਨੱਠ ਭੱਜ ਵਾਲਾ ਕੰਮ ਵੀ ਨਹੀਂ ਹੈ ਇਹਦੇ ਵਿੱਚ। ਕਿੰਨਾ ਵਧੀਆ ਸਿਸਟਮ। ਚਲੋ ਚੱਲੀ ਜਾਂਦਾ ਬਾਈ ਕੰਮ।
ਚੱਲ ਮਿੱਤਰਾ। ਆ ਦੇਖ ਬਈ, ਲੱਗੇ ਵੇ ਆਲੂ ਫੇਰ ਤਾਂ। ਵਧੀਆ ਕੰਮ ਚੱਲੀ ਜਾਂਦਾ ਬਈ। ਆਲੂ ਦੀ ਬਿਜਾਈ।
ਕਰ ਦੋ ਆਲੂ ਦੀ ਬਿਜਾਈ।
ਆਓ ਜੀ।
ਕਿਆ ਹੱਲ ਹੈ?
ਠੀਕ ਆ।
ਆਲੂ ਦੀ ਬਿਜਾਈ ਕਰਨ ਲੱਗੇ ਹੈ।
ਹਾਂਜੀ ਹਾਂਜੀ।
ਮਸ਼ੀਨ ਵੀ ਬੁਲਾਈ ਹੋਈ ਆ।
ਦੇਖੀ ਬਾਈ ਕਿਤੇ ਆਲੂ ਬਿਜਾਈ ਸ਼ੁਰੂ ਹੋ ਰਿਹਾ।
ਅੱਛਾ,
ਹਾਂ ਥੀ।
ਠੀਕ ਆ ਠੀਕ ਆ।
ਔਰ ਆਲੂ ਤੇ ਬਜਾਈ
ਹੋਰ ਆਲੂ ਜਾਣ ਦੇ,
ਹਾਂ, ਆਲੂ ਨੂੰ ਹੋਤ ਰਿਹਾ।
ਆਲੂਆਂ ਦਾ ਹੀ ਕੰਮ ਆ,
ਹਾਂਜੀ ਹਾਂਜੀ ਹਾਂਜੀ।
ਇਹਨੇ ਹੀ ਪੈਸੇ ਵੱਟਣੇ ਆ।
ਵੱਟਣੇ ਹੀ ਆ ਜੀ, ਫਿਰ ਪਹਿਲਾਂ ਮਿਹਨਤ ਕਰੂੰਗੇ ਤਾਂ ਹੀ ਵੱਟੂਗੇ।
ਹਾਂ, ਮਿਹਨਤ ਵੀ ਬਹੁਤ ਕਰੀ ਹੋਈ ਤੁਸੀਂ।
ਹਾਂਜੀ ਹਾਂਜੀ।
ਹਾਂ, ਆ ਗਿਆ ਬਈ ਇੱਧਰ ਗੇੜਾ Sarbjit ਬਾਈ ਦਾ। ਆਲੂ ਵਾਲੀ ਮਸ਼ੀਨ ਚੱਲ ਚੱਲਣ ਲੱਗੀ, ਗੈਲ ਦੀ ਗੱਲ ਕਰੀ ਜਾਂਦੀ ਬਈ। ਚੱਲ ਰਿਹਾ ਕੰਮ ਹੁਣ ਹੋਰ ਗਿਰੂਗੇ। ਇਹ ਵੀ ਬਾਈ ਲੱਗ ਤੇ ਆ, ਉੱਧਰ ਲੱਗਿਆ ਬਾਈ ਰੂਟਾਵੇਟਰ ਫੇਰਨ। ਦੋਨੇ ਬਾਈ ਕੰਮ ਇਕੱਠੇ ਕਰ ਦਿੰਦਾ। ਇਹ ਲੈ ਬਾਈ, ਉਹ ਭੂਰੀ ਜਾਂਦਾ ਪੂਜੇ ਦੀ ਅੱਗਾ। ਆਪਾਂ ਨੇ ਵੀ ਗਾਂ ਨੂੰ ਬਾਈ ਗੰਨਾ ਬੀਜਣਾ ਹੁਣ ਆਦੀ ਹਾਰੇ। ਲੈ ਵੀ ਭਾਈ, ਲੱਗ ਗਿਆ। ਲੈ ਵੀ ਭਾਈ, ਕਰੋ ਚੈੱਕ। ਪਲਾਈ ਵੀ ਬਣਾਉਂਦਾ ਜਾਂਦਾ ਬਈ ਸ਼ਕਤੀਮਾਨ ਦਾ ਰੂਟਾਵੇਟਰ। ਹੌਲੀ ਹੌਲੀ ਬਾਈ ਜਾਈ ਜਾਂਦਾ ਥੱਲੇ, ਕੰਮ ਸਿਰੇ ਹੀ ਆ। ਲੈ ਵੀ ਭਾਈ, ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਆ ਤਾਂ ਕਿਤੇ ਇਹ ਕੰਮ ਸਿਰੇ ਹੁੰਦਾ। ਤੇ ਬਾਈ ਪਰਲੀ ਸਾਈਡ ਲੱਗੇ ਹੋਏ ਬਾਈ ਰੂਟਾਵੇਟਰ ਫੇਰਨੂਗਾ ਹੁਣ।
ਲੋ ਬਾਈ, ਲੱਗ ਚੁੱਕੇ ਆਲੂ ਅੱਧ ਕੁ ਤੱਕ, ਤੇ ਬਾਕੀ ਬਾਈ ਪਲਾਸਟਰ ਜਾ ਰਿਹਾ ਹੁਣ ਸਾੜ ਨਿਕਲਣੀ। ਬਾਕੀ ਬਾਈ ਸਾਹਮਣੇ ਤੇ ਆ ਰਿਹਾ ਲਾਈਨ ਸਿੱਧੀ, ਦੇਖਦੇ ਆ। ਆ ਦੇ ਚੱਲ ਰਿਹਾ ਬਾਈ ਕੰਮ।
ਬਾਈ ਪਲਾਂਟਰ ਖੋਲ ਕੇ ਆਇਆ, ਬੰਦਾ ਮਿਲ ਗਿਆ ਇੱਧਰ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਲੈ ਕੇ
ਬਾਬੇ ਨੂੰ ਪੈਸੇ ਦਊਗੇ, ਸੂਤੀ ਲੈ ਕੇ ਆਏ ਆ, ਲੱਡੂ ਲੈ ਕੇ ਆਏ ਆ।
ਕਿਆ ਲੱਡੂ ਲਾਵੇ?
ਹਾਂ,
ਕਹਿੰਦਾ ਬਾਬੇ ਨੂੰ ਸਰਪ੍ਰਾਈਜ਼ ਦੇਣਾ, ਸਕੂਟਰੀ ਲੈ ਕੇ ਆਏ ਤਾਂ ਦੇਖ ਲਈ ਕਹੀ ਜੀ ਆ।
ਬੈਟਰੀ ਵਾਲੀ ਆ।
ਬਾਈ ਮੈਨੂੰ ਵੀ ਨਾ ਖੇਤ 'ਚ ਦੱਸਿਆ ਏ, ਇਹ ਬੰਦਾ ਗ੍ਰੇਟ ਹੈ। ਚਲਾ ਕੇ ਦੇਖੀ ਤਾਂ। ਹਾਂ, ਕਿਹਾ ਜਾ ਮੂੰਹ ਕਰਦਾ
ਪਤਾ ਤੇ ਤੇਜ਼ ਭੱਜਦੀ ਆ ਉਹ, ਬਹੁਤ ਤੇਜ਼ ਆ ਉਹ, ਤੇਜ਼ ਆ ਉਹ।
ਹੈ। ਤੇਜ ਆ। ਇਹਨੂੰ ਦੇਣਾ ਸਰਪ੍ਰਾਈਜ਼
ਬਾਬੇ ਨੂੰ
ਬਾਬੇ ਨੂੰ। ਅੱਛਾ ਲੋ ਭਾਈ, ਬਾਬੇ ਪੋਤੇ ਦਿਹਾੜੀ ਆ ਇਹ। ਚਲੋ ਲੱਡੂ ਲੈ ਕੇ ਆਏ ਤੇ ਘਰ ਨੂੰ
ਸਾਰੇ
ਕਾਲੇ। ਅੱਛਾ, ਗੁਲਾਬ ਜਾਮਣਾ ਲੱਡੂ, ਉਹ ਕਹਿੰਦਾ ਗੁਲਾਬ ਜਾਮਣਾ ਲੈ ਕੇ ਆਏ ਆ ਬਾਈ। ਖਾਦਾ ਤਾਂ
ਬੈਠ ਖਾ ਕੇ ਆਏ ਤੇ
ਬ੍ਰੈਡ ਦੇ ਸਾਏ ਹਰਾਮੀ। ਕੌਣ ਕੌਣ ਗਏ ਤੇ?
ਪੂਰੀ ਜੱਜਾ ਜੱਜੇ ਦਾ ਪਾਪਾ, ਮੈਂ, ਚਾਚਾ ਬਾਪਾ।
ਹਾਂ ਲੋ ਭਾਈ, ਪੰਜ ਜਣੇ ਗਏ ਤੇ ਕਹਿੰਦਾ ਬਾਬਾ ਜੀ। ਬਾਈ ਪਾਪਾ ਜੀ ਹੁਣੀ ਲੰਘੇ ਆ, ਜਦ ਇਹ ਬੰਦਾ ਨੇ ਮੈਨੂੰ ਦੱਸਤਾ ਵੀ ਸਕੂਟਰੀ ਆ ਗਈ, ਮੈਨੂੰ ਪਤਾ ਨਹੀਂ ਤਾਂ। ਚਲੋ ਚੱਲੀ ਜਾਂਦਾ ਕੰਮ। ਲੋ ਬਾਈ, ਕੱਦਾ ਕਹਿੰਦਾ ਮੈਂ ਟਰੈਕਟਰ ਚਲਾਉਣਾ, ਮੂਹਰੇ ਦੇਖ ਕੇ ਚਲਾ, ਚਲਾਉਂਦਾ ਤਾਂ ਸਿੱਧਾ ਹੀ ਹੈ। ਹਾਂ ਠੀਕ ਆ। ਲੋ ਬਾਈ, ਟਰੈਕਟਰ ਨਾਲ ਵੈਸੇ ਹੈ ਲਾਡ ਪਿਆਰ ਕੋਈ ਨਹੀਂ, ਬਸ ਇੱਕ ਪੰਜ ਚਾਰ ਮਿੰਟ ਬਿਠਾ ਦਿੱਤਾ ਇਹ, ਉਹ ਵੀ ਦੂਆ ਲੋ ਲਾ ਕੇ ਤੀਆ ਲੋ ਲੋ।